ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਲੱਗੀ ਆਪਣੀ 26 ਤੇ 1692 ਦੀ ਕਟਾਈ ਵਢਾਉਣ, ਮਸ਼ੀਨ ਆਈ ਆ, ਦਿਖਾਉਂਦੇ ਤੁਹਾਨੂੰ ਵੀ। ਆਹ ਵਢਾਈ ਸ਼ੁਰੂ ਕਰਤੀ, ਮਸ਼ੀਨ ਆਈ ਅੱਜ ਲੱਗੀ ਆ। ਇਹ ਆਪਣਾ 26 ਜੀਰੀ ਆ, ਪੱਕੀ ਪਈ ਆ। ਦੇਖ ਲਓ ਬਾਈ, ਅੱਜ ਮਸਾਂ ਜੀ ਨਹੀਂ ਅੱਜ ਵੀ ਕਰਨ ਡਿਆ ਵਢਾਉਣ ਨੂੰ, ਕਿਉਂਕਿ ਤੁਹਾਨੂੰ ਪਤਾ ਮੰਡੀਆਂ ਦਾ ਖੁੱਲ੍ਹ ਨਹੀਂ ਰਹੀਆਂ, ਫਾਇਦਾ ਕੋਈ ਨਹੀਂ। ਉਹ ਦੇਖਦੀ ਹੋਣੀ ਤੁਹਾਨੂੰ ਆਵਾਜ਼ ਸੁਣਦੀ ਮਸ਼ੀਨ ਦੀ। ਹਾਂ, ਤੇ ਇਹ ਵੀ ਹੁਣ ਵੇਖੋ ਖੜਨਾ, ਇਹ ਕੋਈ ਕੱਚ ਪੱਕ ਜਿਹੀ ਹੋ ਲੱਗਦੀ ਬਾਈ, ਕਿਉਂਕਿ ਹੁਣ ਇਹ ਆਹ ਤਾਂ ਚਲੋ ਬਾਸਮਤੀ ਤਾਂ ਚਲੋ ਇੱਕ, ਕਿਉਂਕਿ ਉਹ ਤਾਂ ਅੱਗੇ ਵੀ ਹੁਣ ਬਾਈ ਜਿਹੜੇ ਕਿਸਾਨ ਵੀਰ ਉੱਥੇ ਵੀ ਧਰਨੇ ਤੇ ਵੀ ਉਹ ਸਾਰੇ ਹੀ ਯੂਨੀਅਨ ਵਾਲੇ ਵੀ ਲੱਗੇ ਹੋਏ ਨੇ, ਕਿਉਂ ਕੁਛ ਨਾ ਕੁਛ ਹੱਲ ਹੋ ਜੇ ਤਾਂ ਫਾਇਦਾ, ਕਿਉਂਕਿ ਹੁਣ ਜਿਹਦੀ 1500 1800 ਲੱਗੀ ਉਹਦੇ ਬਾਈ ਕੀ ਪੱਲੇ ਪਊਗਾ। ਹੁਣ ਤੁਸੀਂ ਲਾ ਲਓ, ਹੁਣ ਆਹ ਬਾਸਮਤੀ ਆ, ਡਿੱਗੀ ਆ ਆਪਣੀ 1692 ਆ, ਤੇ ਇਹਦਾ ਹੁਣ ਤਾਂ ਰੇਟ ਇੰਨਾ ਵੱਧ ਹੀ ਲਊਗੀ ਨਾ ਡਿੱਗੀ ਦਾ, ਹੈ ਨਾ। ਆ ਪਰਸੋਂ ਹਨੇਰੀ ਵਗੀ ਨਾਲ ਬਾਰਿਸ਼ ਹੋਈ, ਦੇਖ ਲਓ, ਹਜੇ 5 ਦਿਨ ਹੋਏ ਬਾਰਿਸ਼ ਹੋਈ ਨੂੰ ਤਾਂ ਦੇਖ ਲਓ, ਪਹਿਲਾਂ ਵੀ ਹੋਈ ਸੀ, ਇਹ 'ਚ ਫੇਰ ਹੋ ਗਈ ਸੀ। ਅਜੇ ਕਿ ਇੰਨਾ ਬਚਾਅ ਆਪਣੀ 26 ਨਹੀਂ ਡਿੱਗ ਰਹੀ, ਤੇ ਬਾਬੇ ਦੀ ਮਿਹਰ ਨਾਲ ਕਿਰਪਾ ਨਾਲ ਵਧੀਆ ਰਹੀ। ਚਲੋ ਅਜੇ ਗਾੜੀ ਦੀ ਔਸਤਨ ਵੇਖਦੇ ਹਾਂ ਕੀ ਤੁਲਦੀ ਆ ਬਹੁਤਾ, ਕਹਿੰਦੇ ਨਹੀਂ ਅਸੀਂ ਜ਼ਿਆਦਾ, ਹੈ ਨਾ, ਵਧੀਆ ਵਾ ਗਾੜੀ। ਚਲੋ ਵੇਖੋ ਹੁਣ ਮਿਹਨਤ ਆ ਬਾਈ ਸਾਰਿਆਂ ਦੀ। ਹੁਣ ਬਾਕੀ ਤਾਂ ਇਹ ਤਾਂ ਚਲੋ ਪੱਕ ਗਏ। ਆਹ Combine ਆ ਮਲਕੀਤ 987, 997 ਆ ਲੱਗੀ ਆ ਜੀਰੀ ਪਾਉਣ। ਆਵੇ ਜੀਰੀ 26 ਜੀਰੀ ਆ, ਜ਼ਿਆਦਾ ਨਹੀਂ ਵਢਾਈ, ਥੋੜ੍ਹੀ ਵਢਾਈ, ਕਿਉਂਕਿ ਜ਼ਿਆਦਾ ਜ਼ਿਆਦਾ ਪੰਗਾ ਨਹੀਂ ਲੈਣਾ, ਥੋੜ੍ਹੀ ਵਢਾ ਕੇ ਦੇਖਣੀ ਹੈ ਕੋਈ 4 ਕੁ ਕਨਾਲਾਂ ਥਾਂ, ਵੱਧ ਨਹੀਂ ਵਢਾਉਣੀ, ਕਿਉਂਕਿ ਦੇਖਣਾ ਇੰਨੇ ਕੁ ਦਾ ਹੀ ਹੈਂ ਤੁਲਦੀ ਆ ਕੀ ਕਰਦੀ ਆ, ਹਨਾ, ਐਵੇਂ ਰਿਸਕ ਨਹੀਂ ਲੈਣਾ ਫਾਲਤੂ ਜ਼ਿਆਦਾ। ਉਹ ਤਾਂ ਇਹ ਜ਼ਿਆਦਾ ਪੱਕ ਗਈ ਸੀ, ਇੰਨਾ ਕੁ ਥਾਂ ਜ਼ਿਆਦਾ ਮਜਬੂਰੀ ਬਣੀ, ਉੱਦਾਂ ਨਹੀਂ ਸੀ ਕੋਈ ਚੱਕਰ। ਉਹ ਚੱਲ ਪਈ ਆ, ਆ ਚੱਲ ਰਹੀ ਪ੍ਰੀਤ 997।
ਹੈਂ, ਅੱਜ ਵਢਾਈ ਕਰਾਤੀ 26 ਜੀਰੀ ਦੀ, ਕਿਉਂਕਿ ਬਾਈ ਪੱਕ ਜ਼ਿਆਦਾ ਗਈ। ਹੁਣ ਤਾਂ ਮੁੱਢੀ ਪੈਣ ਵਾਲਾ ਸਿਸਟਮ ਹੋ ਗਿਆ ਸੀ, ਨਾ ਵਢਾਉਂਦੇ ਤੇ। ਤੇ ਅੱਗੇ ਤਿੰਨ ਚਾਰ ਵਾਰੀ ਹਨੇਰੀ ਆਈ, ਝੱਲ ਗਈ ਆ। ਹੁਣ ਇਹਨੇ ਝੱਲਣੀ ਨਹੀਂ ਸੀ ਤੇ ਮੁੱਢੀ ਪੈ ਜਾਣਾ ਸੀ, ਫਿਰ ਇਹ ਹੋਣੀ ਸੀ, ਵਢਾਈ ਵੱਧ ਦੇਣੀ ਪੈਣੀ ਸੀ, ਹਨਾ ਮੇਰੇ ਵੀਰੋ। ਮੈਂ ਕਿਹਾ ਚਲੋ ਅੱਜ ਫਿਰ ਵਢਾਈ ਕਰਾ ਲੈਂਦੇ ਹਾਂ, ਅੱਜ ਧੁੱਪ ਲੱਗੀ ਕੋਈ। ਆਪਾਂ 12:15 ਸ਼ੁਰੂ ਕਰਿਆ ਕੰਮ। 12:15 ਹੁਣ ਆਣ ਕੇ ਲੱਗੀ ਆ ਤੇ 12:15 ਸ਼ੁਰੂ ਕਰਿਆ ਸੀ ਤੇ ਹੁਣ 12:40 ਹੋ ਗਿਆ, 12:40 ਹੋ ਗਿਆ। ਤੇ ਹੁਣ ਆਹ ਵਢਾ ਕੇ ਹੁਣ ਉਹ ਅਗਲੀ ਵੱਢਣੀ ਆ 1692। ਤੇ ਮੈਂ ਚਲੋ ਵੱਢ ਲਈਏ। ਬਾਬੇ ਦੀ ਮਿਹਰ ਨਾਲ ਦੇਖ ਲਓ, ਦਾਣਾ ਦੂਣਾ ਤਾਂ ਨਹੀਂ ਕੋਈ ਵਿਚਾਰੀ ਨੇ ਕੇਰਿਆ ਹੈ ਨਹੀਂ, ਕਿਰਿਆ ਨਹੀਂ, ਇੰਨੀ ਕੁ ਕਿਰਪਾ ਚਾਹੀਦੀ ਵੀ ਆ, ਕਿਉਂਕਿ ਮਿਹਨਤ ਤਾਂ ਹੁਣ ਜਿਹੜੀ ਇਹੀ 6 ਮਹੀਨਿਆਂ ਦੀ ਪੱਲੇ ਪੈਣੀ, ਉਹ ਫਿਰ ਅਗਲੇ 6 ਮਹੀਨੇ ਵਰਤਣੇ, ਨਾਲੇ ਦੂਜੀ ਫਸਲ ਤੇ ਲਾਉਣੀ ਵੀ ਆ ਜਿਹੜੀ ਹੁਣ ਬਿਜਾਈ ਬਜਾਂਤ ਹੋਣੀ ਆ, ਹੈਨਾ। ਆਹ 1692 ਵੱਢਣ ਲੱਗ ਗਈ ਆ। ਆਹ ਆਪਣੀ 26 ਵੱਢ ਲਈ ਸੀ, 4 ਕੁ ਕਨਾਲਾਂ ਥਾਂ ਵੱਢਿਆ, ਜ਼ਿਆਦਾ ਨਹੀਂ ਵੱਢਿਆ ਕਿਉਂਕਿ ਇਹ ਤਾਂ ਇੱਕ ਹਿਸਾਬ ਦਾ ਚੈੱਕ ਹੀ ਆ, ਕਿਉਂਕਿ ਝਾੜ ਠੀਕ ਆ ਬਾਈ, ਵਧੀਆ ਨਿਕਲਿਆ। ਬਾਕੀ ਉੱਦਾਂ ਠੀਕ ਆ ਜੇ ਟਰੈਲੀ 'ਚ ਪਈ ਆ ਤੇ ਗਾੜੀ ਬਾਕੀ ਮੰਡੀ 'ਚ ਪਤਾ ਲੱਗੂ। ਪਰ ਇਹ ਰੇਟ ਬਾਈ ਜੀ 500, ਤੁਹਾਨੂੰ ਵੀ ਪਤਾ ਰੇਟ ਘੱਟ ਲਾਉਣ ਡੇ ਆ ਵਪਾਰੀ, ਕੀ ਲਾਉਂਦਾ ਵਾ, ਹਨਾ। ਤਾਂ ਜੀ ਇਹੀ ਚੈੱਕ ਕਰਨਾ ਗਾੜੀ। ਬਾਕੀ ਤਾਂ ਬਾਈ ਜੀ ਜਿੰਨਾ ਵੀ ਆ ਨਾ, ਬਾਕੀ ਸਾਰਾ ਹੀ ਉਹ ਜੋ ਵੀ ਸਰਕਾਰੀ ਰੇਟ ਆਊਗਾ ਉਹਦੇ ਹਿਸਾਬ ਨਾਲ ਵਢਾਉਣਾ ਫਿਰ ਖੁੱਲ੍ਹਾ, ਓਨਾ ਚਿਰ ਨਹੀਂ ਵਢਾਉਣਾ। ਚਲੋ ਆਹ 1692 ਤਾਂ ਮਜਬੂਰੀ ਸੀ ਤੇ ਇੱਕ ਇਹਨੂੰ ਆਹ ਰਾਹ ਹੈ ਨਹੀਂ ਤਾਂ ਵਢਾਇਆ, ਨਹੀਂ ਤੇ ਇਹ ਵੀ ਨਹੀਂ ਸੀ ਅਜੇ ਵਢਾਉਣਾ। ਇਹ ਆ ਹੁਣ ਇਹਦੀ ਇਹ ਵੀ ਮਜਬੂਰੀ ਬਣ ਗਈ ਸੀ ਕਿ ਥੱਲੇ ਮੁੱਢੀ ਪੈਣ ਨੂੰ ਤਿਆਰ ਸੀ। ਆਹ ਦੇਖ ਲਓ ਬਾਈ, ਸਹੀ ਸਹੀ ਵੱਢ ਰਿਹਾ, ਜਿਵੇਂ ਟਰੈਕਟਰ ਨਹੀਂ ਸੁਪਰ ਸੀਡਰ ਤੇ ਸਲੋ ਚੱਲਦਾ, ਸਲੋ ਗੇਅਰ 'ਚ ਜ਼ਿਆਦਾ ਲਾਂਗਾ ਹੋਵੇ ਨਾ ਉੱਪਰ ਫੂਸ ਜਿਵੇਂ ਕਰਚਿਆਂ ਦੇ ਉੱਤੇ, ਉਹਦੇ ਵਾਂਗੂ ਸਹੀ ਸਹੀ। ਹੁਣ ਦੇਖ ਲਓ ਇੰਨੀ ਡਿੱਗੀ ਆ ਮਸ਼ੀਨ, ਬਿਲਕੁਲ ਸਹੀ ਚੱਲ ਰਹੀ ਆ। ਹੈਂ, ਤੇ ਉਹ ਦੇਖ ਲਓ ਬਾਈ ਖੜਾ ਹੋ ਕੇ ਚਲਾ ਰਿਹਾ। ਇਹ ਹੈਗੀ ਆ ਮਲਕੀਤ 997 ਆ ਤੇ ਬਾਹਲੀ ਸਲੋ ਚਲਾ ਰਿਹਾ ਕਿਉਂਕਿ ਡਿੱਗਿਆ ਹੋਇਆ ਨਾ, ਜੇ ਭਜਾਊ ਫਿਰ ਖਰਾਬ ਹੋਣਾ, ਹਨਾ।
ਦਾਣਾ ਵੀ ਦਿਖਾਉਂਦੇ ਬਾਈ, ਆ ਫੂਸ ਦੇ ਵਿੱਚ ਬੈਠੇ ਆ, ਕੋਈ ਇੱਥੇ ਦਾਣਾ ਨਹੀਂ ਹੈਗਾ, ਦੇਖ ਲਓ, ਕੋਈ ਬਾਬੇ ਦੀ ਮਿਹਰ ਨਾਲ ਦਾਣਾ ਨਹੀਂ ਹੈਗਾ, ਡਿੱਗਿਆ ਖਿਰ ਕੇ ਕਿਰਿਆ ਹੋਵੇ। ਵਧੀਆ ਵਢਾਈ ਆ, ਨੇੜੇ ਵਾਲੇ ਜਾਣਦੇ ਆ, ਵਧੀਆ ਵਢਾਈ ਕਰਦੇ ਬਾਈ। ਐ ਬਿਲਕੁਲ ਸਲੋ ਚੱਲ ਰਹੀ ਆ। ਹਾਂ, ਤੇ ਪਿੱਛੇ ਲੈ ਕੇ ਜਾਂਦਾ ਵਾ ਬਾਈ ਤੇ ਫੇਰ ਅੱਗੇ ਨੂੰ ਲਿਆਉਂਦਾ, ਕਿਉਂਕਿ ਇੱਥੋਂ ਇਹ ਡਿੱਗਿਆ ਹੀ ਜ਼ਿਆਦਾ ਐਸ ਰੁੱਖ ਨੂੰ, ਜਿਸ ਰੁੱਖ ਨੂੰ ਮਸ਼ੀਨ ਆ ਰਹੀ ਹੈ ਉਹ ਇਸ ਰੁੱਖ ਨੂੰ ਡਿੱਗਿਆ। ਜੇ ਉਹ ਐਦਾਂ ਨੂੰ ਚਲਾਉਂਦਾ, ਦੂਸਰੀ ਐਸ ਸਾਈਡ ਨੂੰ ਚਲਾਉਂਦਾ ਵਾ, ਉਹ ਮੁੰਜਰ ਕੋਈ ਦਾਣਾ ਥੱਲੇ ਰਹਿ ਜਾਂਦਾ ਹਨਾ, ਤੇ ਮੁੰਜਰ ਦਾ ਦਾਣਾ ਥੱਲੇ ਰਹਿ ਜੂ, ਫਾਇਦਾ ਨਹੀਂ ਕੋਈ ਵੀਰੇ ਹਨਾ। ਕਿਉਂਕਿ ਹੁਣ ਉਹਨਾਂ ਕੋ ਵੀ, ਹੁਣ ਇਹਨਾਂ ਨੂੰ ਵੀ ਦੱਸਦਾ ਬਾਈ, ਕਹਿੰਦਾ 11 ਵਜੇ ਆਰਡਰ ਆ ਚਲਾਉਣ ਦਾ, ਪਹਿਲਾਂ ਨਹੀਂ ਹੈਗਾ। ਤੇ ਆਹ ਦੇਖ, ਬੈਕ ਲੈ ਕੇ ਜਾਣੀ ਹੁਣ ਇਹਨੇ, ਬੈਕ ਲਿਆਊਗਾ ਉਹ ਉੱਥੋਂ, ਹੁਣ ਐ ਨੂੰ ਲੈ ਜਾਊਗਾ, ਲੈ ਆਊਗਾ, ਹੁਣ ਐ ਨੂੰ ਲਾਊਗਾ, ਫੇਰ ਅੱਗੇ ਬੈਕ ਲਾਏ ਇਹਨੇ, ਫੇਰ ਆ ਦੇਖੋ ਸਹੀ ਏ ਸਹੀ ਏ ਲੈ ਕੇ ਆਉਂਦਾ। ਕਟਰ ਜਮਾ ਥੱਲੇ ਲਾ ਰੱਖਿਆ ਇਹਦਾ ਸਾਰਾ ਹੀ, ਇਵੇਂ ਚੱਲ ਰਹੀ ਆ। ਹਾਂ, ਬਾਬੇ ਦੀ ਮਿਹਰ ਨਾਲ ਚੱਲ ਵਢਾਈ ਹੋ ਜੇ, ਕਿਉਂਕਿ ਇਹ ਥੱਲੇ ਡਿੱਗੀ ਸੀ, ਜੇ ਬਾਰਿਸ਼ ਇੱਕ ਵਾਰੀ ਹੋਈ ਹੈ ਅੱਗੇ, ਇਹ ਹੋਰ ਹੋ ਗਈ ਤਾਂ ਇਹਦਾ ਕੰਮ ਖਰਾਬ ਹੋ ਜਾਣਾ ਸੀ, ਫਿਰ ਲੋਟ ਨਹੀਂ ਸੀ ਆਉਣੀ, ਐਵੇਂ ਫਾਇਦਾ ਕੋਈ ਨਹੀਂ ਸੀ। ਤੇ ਇਹ ਸਾਈ ਸੋਚਿਆ ਚਲੋ ਵਢਾਈ ਇਹਦੀ ਕਟਾਈ ਕਰਾ ਦਿੰਨੇ ਆ, ਤਾਂ ਫਾਇਦਾ ਹੀ ਆ। ਜਿਹੜੇ ਵੀ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰੋ, ਤੁਹਾਡਾ ਆਪਣਾ ਚੈਨਲ ਆ, ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਆਹ ਦੇਖ ਲਓ, ਆਈ ਜਾਂਦੀ ਕਿ ਨਹੀਂ ਵਢਾਈ, ਦੇਖ ਲਓ, ਐ ਕਟਰ ਚੱਲਦਾ, ਦੇਖ ਲਓ, ਖੜ ਕੇ ਲੱਗਿਆ ਕਿ ਨਹੀਂ ਵੱਢਣ ਪ੍ਰਧਾਨ। ਵੱਢਦੇ ਵੱਢਦੇ ਦੇਖ ਲਓ, ਬੁਗਲੇ ਵੀ ਕੀੜੇ ਚੁਗੀ ਜਾਂਦੇ ਵੀਰੇ। ਓਏ ਆ ਵੀ ਚੱਕਦੀ। ਹੁਣ ਐ ਨੂੰ ਲਾਊਗਾ ਦੂਈ ਸਾਈਡ ਨੂੰ ਕਟਰ, ਹੈਂ। ਤੇ ਆਹ ਦੇਖ ਲਓ, ਪਿੱਛੇ ਨੂੰ ਲੈ ਕੇ ਗਿਆ ਹੁਣ। ਏਦਾਂ ਹੁੰਦੀ ਆ, ਦੇਖ ਲਓ, ਥੱਲੇ ਘਸਰਿਆ ਨਹੀਂ ਕਟਰ, ਆਏ ਆ ਮਿੱਟੀ ਪੁੱਟ ਪੁੱਟ ਕੇ ਚੱਲਣ ਡਿਆ ਕੰਮ। ਆਹ ਦੇਖੋ, ਹੁਣ ਅੱਗੇ ਦੂਜੀ ਸਾਈਡ ਤੋਂ ਬੈਕ ਕਰ ਕਰ ਲਾਉਂਦਾ ਸੀ, ਹੁਣ ਇੱਧਰੋਂ ਲਾਊਗਾ। ਹੈਂ, ਏਦਾਂ ਮਸ਼ੀਨ ਡਿੱਗੇ ਦਾ ਹੀ ਪੰਗਾ ਹੁੰਦਾ, ਜਮਾ ਲੋਟ ਨਹੀਂ ਆਉਂਦਾ ਇਹ ਵੀਰੇ। ਜਦੋਂ ਐ ਡਿੱਗਾ ਵੱਢਣਾ ਪੈਂਦਾ, ਇੱਕ ਟਾਈਮ ਵੱਧ ਲੱਗਦਾ, ਇੱਕ ਅਗਲਾ ਵੀ ਵੱਢਣ ਵਾਲਾ ਵੀ ਖਿਝ ਜੇ ਜਾਂਦਾ, ਦੂਆ ਚਲੋ ਕਿਸਾਨ ਤਾਂ ਵਿਚਾਰਾ ਪਹਿਲਾਂ ਹੀ, ਸਰਕਾਰ ਮੰਡੀਆਂ ਅੱਗੇ ਨਹੀਂ ਖੁੱਲ ਰਹੀਆਂ। ਹੁਣ ਦੇਖੋ ਕਦੋਂ ਖੁੱਲਦੀਆਂ। ਪਹਿਲਾਂ ਕਹਿੰਦੇ ਸੀ 1 ਤੋਂ ਸ਼ੁਰੂ ਹੋਣੀ ਆ, ਹੁਣ ਕਹਿੰਦੇ 10 ਦਾ, ਕੋਈ ਪੱਕਾ ਜਿਹਾ ਨਹੀਂ ਪਤਾ ਕਿੱਦਣ ਅਲਟੀਮੇਟਮ ਆਉਂਦਾ ਕਿ ਨਹੀਂ ਆਉਂਦਾ। ਅਸੀਂ ਤਾਂ ਕਹਿੰਦੇ ਜਲਦੀ ਜਲਦੀ ਖੁੱਲ ਜਾਣ ਤਾਂ ਸਾਰਾ ਹੀ ਚੁੱਕਿਆ ਜਾਵੇ।
ਹੈਂ। ਤੇ ਬਾਬੇ ਦੀ ਮਿਹਰ ਨਾਲ ਆਹ ਦੇਖ ਲੈ, ਚੱਲਦੀ ਕਿ ਨਹੀਂ ਰਾਣੀ। ਇਹ ਮਲਕੀਤ 997 ਵੇ ਵੀਰੋ, 900। ਆਹ ਦੇਖੋ, ਜਮਾ ਥੱਲੇ ਲਾ ਰੱਖਿਆ ਕੱਟ। 16 16 92 ਲੱਗੀ ਹੋਈ ਸਾਰੀ। ਕੰਡੇ ਰਗੜ ਕੇ ਵੜ ਗਈ। ਦਾਣੇ ਲੱਗੀ ਆ ਕੱਢਣ ਤੇ ਤੁਹਾਨੂੰ ਦਿਖਾਉਂਦੇ ਆ। ਕਰਦੇ ਕਰਦੇ ਆਹ ਦਾਣੇ ਕੱਢ ਰਹੀ ਆ। 1692। ਬਹੁਤ ਚੜਾ ਰਹੀ ਸਾਰਾ। ਕਹਿੰਦੇ ਝਾੜ ਵਧੀਆ ਬਾਬੇ ਦੀ ਮਿਹਰ ਨਾਲ। ਦਿਖਾਉਂਦੇ ਆ। ਆ ਗਿਆ। ਦਾਣੇ ਬਾਕੀ ਵਧੀਆ ਵੇਖੋ, ਲੋਕੀ ਭਰੀ ਆ ਲਾ ਕੇ ਕਿੱਲੇ ਦਾ। ਆ ਦਾਣੇ ਦਾਣੇ ਕੱਢ ਰਿਹਾ। ਬਾਹਰ ਪੂਰਾ ਕਟਰ ਡਾਊਨ ਕੱਟ ਕੱਢ ਰਿਹਾ। ਆ ਗੱਠ ਦੇ ਉੱਤੇ ਚੱਲਣ ਡਿਆ। ਆ ਵੀਰੇ ਵੱਢਿਆ ਚੱਲਿਆ, ਖਤਮ ਹੋ ਗਿਆ, ਦੋ ਫੇਰੇ ਰਹਿ ਗਏ। ਹੈਂ, ਆ ਜਿਹੜਾ ਖੜਾ ਖੜਾ ਸੀ ਉਹ ਹੁਣ ਛੇਤੀ ਵੱਢਿਆ ਚੱਲਿਆ, ਦੂਜੇ ਨੂੰ ਟਾਈਮ ਲੱਗਿਆ। ਹੈਂ, ਤੇ ਤੁਸੀਂ ਦੇਖ ਲਓ, ਆਹ ਦੇਖ ਲਓ, ਦੋ ਕੁ ਗੇੜੇ ਰਹਿ ਗਏ ਇਹਦੇ, ਇੱਕ ਦੋ ਗੇੜੇ ਹੀ ਆ ਹੋਰ ਤੇ ਵੱਢਿਆ ਚੱਲਿਆ ਵਾ। ਝਾੜ 1692 ਦਾ 26 ਨਾਲੋਂ ਵੀ ਵਧੀਆ ਵੀਰੇ ਹਜੇ ਤਾਂ ਲੱਗਦਾ, ਗਾੜੀ ਦਾ ਕਹਿ ਨਹੀਂ ਸਕਦੇ ਜਦੋਂ। ਬਾਕੀ ਦਾ ਵੀਰੇ ਕੰਡਾ ਹੀ ਦੱਸੂ ਕੀ ਕਰਦਾ ਕੀ ਨਹੀਂ ਕਰਦਾ। ਆਹ ਦੇਖ ਲਓ, ਵੱਢਣ ਲੱਗ ਰਹੀ ਆ ਤੇ ਬਾਕੀ ਤਾਂ ਕੰਡੇ ਨੇ ਹੀ ਦੱਸਣਾ। ਵੱਢਿਆ ਗਿਆ ਹੁਣ ਬਾਬੇ ਦੀ ਮਿਹਰ ਨਾਲ, ਹਨਾ।
ਵਧੀਆ ਵੱਢਿਆ ਬਾਈਆਂ ਨੇ, ਮਾੜਾ ਨਹੀਂ ਵੱਢਿਆ, ਐਵੇਂ ਕਹਿ ਦਈਏ ਕਿ ਮਾੜਾ ਵੱਢਿਆ, ਬਹੁਤ ਵਧੀਆ ਵੱਢਿਆ। ਤੇ ਚਲੋ ਮਿਹਨਤ ਦਾ ਮੁੱਲ ਪਵਾਇਆ ਉਹਨਾਂ ਨੇ। ਆ ਇੱਕ ਫੇਰਾ ਰਹਿ ਗਿਆ, ਵੱਢਿਆ ਚੱਲਿਆ। ਤੋ ਚਲੋ ਠੀਕ ਆ, ਅੱਜ ਵਾਲਾ ਬਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਹੜੇ ਵੀ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਬਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।